ਇੱਕ ਤਾਂ ਇਹ ਕਦੇ ਵੀ ਮਰਿਆ ਸ਼ਿਕਾਰ ਨਹੀਂ ਕਰਦਾ ਤੇ ਉੱਤੇ ਇੱਕ ਇਹਦੀ ਸੋਚ ਹਾਈ ਰੱਖਦਾ। ਇਹ ਆਮ ਪੰਛੀਆਂ ਨਾਲ ਇਹਦਾ ਕੋਈ ਉਹ ਨਹੀਂ ਹੈ, ਲੈਵਲ ਨਹੀਂ ਮੈਚ। ਗੁਲਾਮੀ ਨਹੀਂ ਕਰ ਸਕਦਾ ਬਾਜੀ ਕਦੇ ਵੀ। ਇਹੀ ਇੱਥੇ ਇਹੀ ਤਾਂ ਇਸੇ ਕਰਕੇ ਮਹਾਰਾਜ ਨੇ ਆਪਾਂ ਨੂੰ ਬਖਸ਼ਿਆ ਹੋਇਆ ਕਿ ਉਸ ਤਰ੍ਹਾਂ ਗੁਰਸਿੱਖ ਵੀ ਕਦੇ ਵੀ ਗੁਲਾਮੀ ਨਹੀਂ ਕਰ ਸਕਦਾ ਜੀ।
ਕੱਲੀ ਨਿਹੰਗ ਸਿੰਘ ਫੌਜਾਂ ਹੀ ਰੱਖ ਸਕਦੀਆਂ, ਆਮ ਨਹੀਂ ਕੋਈ ਰੱਖ।
ਹੁਣ ਆਮ ਵੇਖੋ ਤੁਸੀਂ, ਕੋਈ ਬੰਦੇ ਨੇ ਲੈਣਾ ਹੋਵੇ ਉਹਨੂੰ ਲਾਇਸੈਂਸ ਲੈਣਾ ਪੈਂਦਾ ਸਰਕਾਰ ਤੋਂ, ਪਰ ਫੌਜ ਨੂੰ ਨਹੀਂ ਹੈ, ਕਿਉਂਕਿ ਸਰਕਾਰ ਨੂੰ ਵੀ ਪਤਾ ਹੈ ਕਿ ਮਹਾਰਾਜ ਨੇ ਬਖਸ਼ਿਆ ਹੋਇਆ ਵਾ, ਇਹ ਫੌਜ ਵਾਸਤੇ ਹੀ ਬਣੀਆਂ ਹੋਈਆਂ ਚੀਜ਼ਾਂ। ਇਹਨੂੰ ਹੁਣ ਇਹਨੂੰ ਵੀ ਆਦਤ ਪੈ ਚੁੱਕੀ ਆ ਸਾਡੇ ਨਾਲ ਰਹਿਣ ਦੀ। ਹੁਣ ਇਹ ਆਪਾਂ ਉਡਾ ਦਈਏ, ਆਪਣੇ ਪਾਸ ਹੀ ਆਊਗਾ, ਆਸੇ ਪਾਸੇ ਨਹੀਂ ਜਾਂਦਾ।
ਹੁਣ ਇਹਦੀ ਉਮਰ ਕਿੰਨੀ ਆ?
1.5 ਸਾਲ ਹੈ ਜੀ। ਜਿਹੜਾ ਵੀ ਇਸ ਰਾਹ 'ਤੇ ਚੱਲ ਪਿਆ ਉਹ ਮਹਾਰਾਜ ਦਾ ਧੀ ਪੁੱਤਰ ਹੈ ਜੀ, ਤੇ ਫਿਰ ਜੋ ਕੁਝ ਮਹਾਰਾਜ ਕਰ ਸਕਦੇ ਉਹ ਫੌਜ ਵੀ ਕਰ ਸਕਦੀ।
ਗੁਰੂ ਸਾਹਿਬ ਦਾ ਫਰਮਾਨ ਹੈ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਤਾਂ ਗੁਰੂ ਸਾਹਿਬਾਨ ਨੇ ਜਿਸ ਖਾਲਸੇ ਤੋਂ ਆਪਣੇ ਚਾਰ ਪੁੱਤ ਵਾਰੇ, ਉਹੀ ਖਾਲਸਾ ਅੱਜ SriFatehgarhSahib ਦੀ ਧਰਤੀ ਤੇ ਆਪਣੇ ਜੌਹਰ ਹੈ ਜਿਹੜੇ ਦਿਖਾ ਰਹੇ ਆ, ਤਾਂ ਸ਼ਸਤਰ ਵਿੱਦਿਆ ਦੇ ਜੌਹਰ ਦਿਖਾ ਰਹੇ ਨੇ। ਤਾਂ ਸਾਡੇ ਨਾਲ ਨਿਹੰਗ ਸਿੰਘ ਨੇ, ਬਾਜ ਇਹਨਾਂ ਦੀ ਦਸਤਾਰ ਤੇ ਬੈਠਾ ਹੋਇਆ ਅਸੀਂ ਦੇਖ ਕੇ ਆਏ ਕਿ ਸਟੋਰੀ ਕਰਨੀ ਚਾਹੀਦੀ ਹੈ ਬਾਬਾ ਜੀ ਦੀ ਗੱਲਬਾਤ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤਾਂ ਬਾਬਾ ਜੀ, ਬਾਜ਼ ਹੈ ਜਿਹੜਾ, ਖਾਸੀਅਤ ਕੀ ਹੁੰਦੀ ਹੈ ਇਹਦੀ?
ਹਾਂਜੀ ਹਾਂਜੀ।
ਮੰਨ ਲਓ ਰੱਖਿਆ ਕਦੋਂ ਤੋਂ, ਖਾਲਸਾ ਕਦੋਂ ਤੋਂ ਰੱਖਣ ਲੱਗਿਆ?
ਇਹ ਜੀ ਮਹਾਰਾਜ ਨੇ ਸਾਨੂੰ ਪੁਰਾਤਨ ਵੇਲਿਆਂ ਵਿੱਚ ਹੀ ਦਿੱਤਾ ਹੋਇਆ। ਜਦੋਂ ਆਪਾਂ ਵੇਖ ਹੀ ਰਹੇ ਹਾਂ, ਆਪਾਂ ਸ਼ਹੀਦੀ ਜੋੜ ਮੇਲਿਆਂ 'ਤੇ ਆਏ ਹੋਏ ਹਾਂ, ਇਹ ਸ਼ਹੀਦੀਆਂ ਕਾਸ ਤੋਂ ਪਈਆਂ, ਇਹ ਆਪਣੇ ਗਰੀਬਾਂ ਦੇ ਲੈਵਲ ਨੂੰ ਤਾਂ ਚੱਕਣ ਵਾਸਤੇ ਮਹਾਰਾਜ ਨੇ ਜੋ ਉਸ ਵੇਲੇ ਜਰਵਾਣੇ ਲੋਕਾਂ ਨਾਲ ਮੱਥਾ ਲਾਇਆ, ਉਦੋਂ ਗਰੀਬ ਸਿੱਖਾਂ ਨੂੰ ਹੀ ਬਾਜ, ਤਾਜ ਤੇ ਛਤਰ ਦਿੱਤਾ। ਇਹੀ ਗੱਲ ਜਿਹੜੇ ਪਹਾੜੀ ਰਾਜੇ ਜਰ ਨਹੀਂ ਸਕੇ, ਉਹ ਹੀ ਅੱਜ ਆਪਾਂ ਦੇਖ ਰਹੇ ਹਾਂ ਨਿਹੰਗ ਸਿੰਘ ਫੌਜਾਂ ਰਾਜਿਆਂ ਵਾਂਗ ਘੁੰਮ ਰਹੀਆਂ ਵਾ। ਇਹ ਉਸ ਸਮੇਂ ਤੋਂ ਹੀ ਮਹਾਰਾਜ ਨੇ ਬਖਸ਼ੇ ਹੋਏ ਆ ਜੀ ਫੌਜ ਨੂੰ। ਉਦੋਂ ਪਹਿਲਾਂ ਕਿਸੇ ਨੂੰ ਹੁਕਮ ਨਹੀਂ ਸੀਗਾ ਜੀ, ਇਕੱਲੇ ਰਾਜੇ ਮਹਾਰਾਜੇ ਰੱਖ ਸਕਦੇ ਸੀ। ਹਾਂਜੀ ਹਾਂਜੀ
ਬਾਜ ਵੀ ਇਕੱਲੇ ਰਾਜੇ ਮਹਾਰਾਜੇ ਰੱਖਦੇ ਹੁੰਦੇ ਸੀ ਪਹਿਲਾਂ।
ਹਾਂਜੀ ਹਾਂਜੀ ਹਾਂਜੀ। ਹੁਣ ਫੌਜ ਰੱਖ ਰਹੀ ਆ, ਕੋਈ ਵੇਲੋ ਰੋਕ ਟੋਕ ਨਹੀਂ ਹੈ, ਆਮ ਬੰਦਾ ਹਲੇ ਵੀ ਨਹੀਂ ਰੱਖ ਸਕਦਾ, ਇਹ ਇਕੱਲੀ ਫੌਜ ਹੀ ਰੱਖ ਸਕਦੀ ਆ ਬਾਬਾ ਜੀ।
ਅੱਛਾ, ਇਕੱਲੀ ਨਿਹੰਗ ਸਿੰਘ ਫੌਜਾਂ ਹੀ ਰੱਖ ਸਕਦੀਆਂ, ਆਮ ਨਹੀਂ ਕੋਈ ਰੱਖ।
ਹੁਣ ਆਮ ਵੇਖੋ ਤੁਸੀਂ, ਕੋਈ ਬੰਦੇ ਨੇ ਲੈਣਾ ਹੋਵੇ ਉਹਨੂੰ ਲਾਇਸੈਂਸ ਲੈਣਾ ਪੈਂਦਾ ਸਰਕਾਰ ਤੋਂ, ਪਰ ਫੌਜ ਨੂੰ ਨਹੀਂ ਹੈ, ਕਿਉਂਕਿ ਸਰਕਾਰ ਨੂੰ ਵੀ ਪਤਾ ਹੈ ਕਿ ਮਹਾਰਾਜ ਨੇ ਬਖਸ਼ਿਆ ਹੋਇਆ ਵਾ, ਇਹ ਫੌਜ ਵਾਸਤੇ ਹੀ ਬਣੀਆਂ ਹੋਈਆਂ ਚੀਜ਼ਾਂ ਜੀ। ਹਾਂਜੀ
ਮੰਨ ਲਓ ਪਹਿਲਾ ਛੇਵੇਂ ਪਾਤਸ਼ਾਹ ਦਾ ਜਿਹੜਾ ਜੰਗ ਹੋਇਆ ਸੀ, ਉਹ ਵੀ ਬਾਜ ਕਰਕੇ ਹੀ ਹੋਇਆ ਸੀ।
ਹਾਂਜੀ ਹਾਂਜੀ। ਇਹ ਪ੍ਰਾਰਥਨਾ ਨਹੀਂ ਤੁਹਾਨੂੰ ਦੱਸ ਰਹੀ, ਚੱਲਿਆ ਆ ਰਿਹਾ ਵਾ ਕਿ ਬਸ ਇਹ ਜਿਹੜੇ ਬਾਬਾ ਜੀ ਉਸ ਵੇਲੇ ਜੁਰਮਾਨੇ ਲੋਕ ਸੀਗੇ ਉਹ ਜਰ ਨਹੀਂ ਸਕਦੇ ਸੀਗੇ ਇਹ ਚੀਜ਼ਾਂ। ਮਹਾਰਾਜ ਨੇ ਤਾਂ ਹੀ ਕਿਹਾ ਕਿ ਮੇਰਾ ਖਾਲਸਾ ਪੰਥ ਸ਼ਸਤਰ ਪਹਿਨੂਗਾ, ਛਤਰ ਝੁਲਾਊਗਾ, ਤਾਜ ਬਾਜ ਸਭ ਕੁਝ ਬਖਸ਼ਿਆ ਹੋਇਆ ਮਹਾਰਾਜ ਨੇ।
ਤਾਂ ਗੁਰੂ ਸਾਹਿਬ ਨੇ ਇੱਕ ਤਾਂ ਹੀ ਕਿਹਾ ਸੀ, ਇਨ ਗਰੀਬ ਸਿੱਖਣ ਕੋ ਦੇਊ ਪਾਤਸ਼ਾਹੀ। ਮੰਨ ਲਓ ਜਿਨ੍ਹਾਂ ਨੂੰ ਕਿਹਾ ਜਾਂਦਾ ਸੀ ਕਿ
ਪਾਤਸ਼ਾਹੀ ਰਾਜ ਦਕਸ਼ਨਾ ਹਮਰੀ ਗੁਰਿਆਈ। ਹਾਂਜੀ ਹਾਂਜੀ, ਉਦੋਂ
ਤਾਂ ਜਿਨ੍ਹਾਂ ਨੂੰ ਕਿਹਾ ਜਾਂਦਾ ਸੀ ਕਿ ਨੀਵੀਆਂ ਜਾਤਾਂ ਦੇ ਨੇ, ਤਾਂ ਇਹ ਘੋੜਸਵਾਰੀ ਨਹੀਂ ਕਰ ਸਕਦੇ, ਸ਼ਸਤਰ ਵਿੱਦਿਆ ਨਹੀਂ ਸਿੱਖ ਸਕਦੇ, ਦਸਤਾਰਾਂ ਨਹੀਂ ਸਜਾ ਸਕਦੇ, ਗੁਰੂ ਸਾਹਿਬ ਨੇ ਉਹਨਾਂ ਨੂੰ ਬਖਸ਼ਿਆ ਸਾਰਾ।
ਹਾਂਜੀ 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 ਹਾਂਜੀ, ਉਹਨਾਂ ਵਾਸਤੇ ਆਪਣੇ ਸਾਰਿਆਂ ਵਾਸਤੇ ਬਖਸ਼ਿਆ ਹੋਇਆ ਜੀ। ਉਹ ਤਾਂ ਆਪਣੇ ਤੇ ਡਿਪੈਂਡ ਕਰਦਾ ਕਿ ਆਪਾਂ ਕਿਹੜੇ ਰਾਹ ਤੇ ਚੱਲਣਾ ਵਾ। ਹੁਣ ਆਪਾਂ ਦੇਖ ਰਹੇ ਹਾਂ ਜੀ ਕਿ ਆਪਾਂ ਪ੍ਰਵਾਸੀ ਮਜ਼ਦੂਰਾਂ ਨੂੰ ਮਾੜਾ ਵੀ ਕਹਿ ਰਹੇ ਹਾਂ, ਪਰ ਆਪਾਂ ਵੇਖ ਰਹੇ ਹਾਂ ਕਈ ਇੱਥੇ ਅਸੀਂ ਵੇਖਦੇ ਹਾਂ ਦਲਾਂ ਪੰਥਾਂ 'ਚ ਛੋਟੇ ਛੋਟੇ ਭੁਜੰਗੀ ਨਾਲ ਨਿਹੰਗ ਸਿੰਘ ਸਜੇ ਹੋਏ ਆ, ਕੋਈ ਬੰਦਾ ਉਹਨਾਂ ਨਾਲ ਨਹੀਂ ਕਿਉਂ ਨਹੀਂ ਕਹਿ ਸਕਦਾ, ਕਿਉਂਕਿ ਉਹ ਸਾਡੇ ਪੰਥ 'ਤੇ ਤੁਰੇ ਹੋਏ ਆ। ਪੰਥ ਦਾ ਮਤਲਬ ਹੁੰਦਾ ਰਾਹ, ਜਿਹੜਾ ਵੀ ਇਸ ਰਾਹ 'ਤੇ ਚੱਲ ਪਿਆ ਉਹ ਮਹਾਰਾਜ ਦਾ ਧੀ ਪੁੱਤਰ ਆ ਜੀ। ਤੇ ਫਿਰ ਜੋ ਕੁਝ ਮਹਾਰਾਜ ਕਰ ਸਕਦੇ ਉਹ ਫੌਜ ਵੀ ਕਰ ਸਕਦੀ ਆ ਜੀ।
ਤਾਂ ਮੰਨ ਲਓ ਬਾਜ ਦੀ ਖਾਸੀਅਤ ਕੀ ਹੁੰਦੀ ਆ, ਜੇ ਖਾਸੀਅਤ ਪੁੱਛਾਂ ਇਹਦੀ?
ਬਾਜ ਜੀ ਇਹ ਸ਼ਾਹੀ ਪੰਛੀ ਆ, ਰਾਜੇ ਮਹਾਰਾਜੇ ਰੱਖਦੇ ਆ। ਉੱਥੇ ਇਹਦੇ ਗੁਣ ਬਹੁਤ ਆ ਬਾਬਾ ਜੀ। ਗੁਣ ਵੇਖੋ ਜੀ, ਇੱਕ ਤਾਂ ਇਹ ਕਦੇ ਵੀ ਮਰਿਆ ਸ਼ਿਕਾਰ ਨਹੀਂ ਕਰਦਾ, ਤੇ ਉੱਤੇ ਇੱਕ ਇਹਦੀ ਸੋਚ ਹਾਈ ਰੱਖਦਾ ਇਹ ਆਮ ਪੰਛੀਆਂ ਨਾਲ ਇਹਦਾ ਕੋਈ ਉਹ ਨਹੀਂ ਹੈ, ਲੈਵਲ ਨਹੀਂ ਮੈਚ ਹੁੰਦਾ। ਹਾਂਜੀ ਹਾਂਜੀ।
ਤਾਂ ਮੰਨ ਲਓ ਬਾਜ ਜਿਵੇਂ ਮੰਨ ਲਓ ਵੈਸੇ ਵੀ ਜਿਵੇਂ ਮੰਨ ਲਓ ਕੋਈ ਬਾਕੀ ਪੰਛੀ ਜਿਹੜੇ ਹੁੰਦੇ ਨੇ ਉਹ ਚੋਗਾ ਚੁਗ ਲੈਂਦੇ ਨੇ, ਬਾਜ ਕਦੇ ਉਹਨਾਂ ਵਿੱਚ ਨਹੀਂ ਦੇਖਣਾ।
ਨਹੀਂ ਨਹੀਂ, ਕਦੇ ਵੇਖਿਆ ਤੁਸੀਂ ਬਾਜ ਨੂੰ ਥੱਲੇ? ਜਦੋਂ ਬਾਜ ਵੀ ਬੈਠਦਾ ਵੀ ਆ ਨਾ ਤਾਂ ਸਿਰੇ ਤੇ ਬੈਠਦਾ ਵਾ। ਕਿਉਂ ਬੈਠਦਾ? ਆਪਦੇ ਲੈਵਲ ਨੂੰ ਹਾਈ ਸਮਝ ਕੇ। ਇਸ ਤਰ੍ਹਾਂ ਹੀ ਗੁਰਸਿੱਖ ਦਾ ਜੀਵਨ ਵੀ ਹੋਣਾ ਚਾਹੀਦਾ ਕਿ ਆਪਦੇ ਆਪ ਨੂੰ ਦੂਜਿਆਂ ਤੋਂ ਅਲੱਗ ਸਮਝੇ, ਦੂਜਿਆਂ ਨੂੰ ਰੱਖੇ ਕਿ ਠੀਕ ਆ, ਜੇ ਆਪਣਾ ਤਾਲਮੇਲ ਸਭ ਨਾਲ ਹੁੰਦਾ, ਪਰ ਜਿਹੜਾ ਗੁਰਸਿੱਖ ਆ ਉਹ ਨਿਰਲੇਪ ਦਿਸਣਾ ਚਾਹੀਦਾ ਜੀ ਸਾਰਿਆਂ ਚੋਂ।
ਤਾਂ ਜਿਵੇਂ ਮੰਨ ਲਓ ਬਾਜ ਤੁਸੀਂ ਪਹਿਲਾਂ ਰੱਖਦੇ ਹੋ, ਇਹ ਬੱਚੇ ਹੁੰਦੇ ਤੋਂ ਰੱਖਣਾ ਪੈਂਦਾ ਬਾਜ, ਕਿਉਂਕਿ ਜੇ ਮੰਨ ਲਓ ਵੱਡਾ ਹੋ ਜਾਂਦਾ ਉਸ ਤੋਂ ਬਾਅਦ ਗਜਾਉਣਾ ਔਖਾ ਹੈ।
ਹਾਂਜੀ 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 ਹਾਂਜੀ। ਹੁਣ ਇਸ ਤਰ੍ਹਾਂ ਹੀ ਜਦੋਂ ਇਹ ਬੱਚਾ ਪਾਲਾਂਗੇ ਆਪਾਂ, ਫਿਰ ਆਪਾਂ ਨੂੰ ਕਿਸ ਵੀ ਤਰ੍ਹਾਂ ਗਜਾ ਸਕਦੇ ਹਾਂ। ਹੁਣ ਜੇ ਇੱਦਾਂ ਹੀ ਬਾਜ ਲਵਾਂਗੇ, ਉਹ ਆਪਣੇ ਇੱਦਾਂ ਨਾਲ ਥੋੜ੍ਹੀ ਨਾ ਰਹੂਗਾ, ਨਾ ਵਿਚਰੂਗਾ ਆਪਣੇ ਨਾਲ। ਇਹਨੂੰ ਹੁਣ ਇਹਨੂੰ ਵੀ ਆਦਤ ਪੈ ਚੁੱਕੀ ਆ ਸਾਡੇ ਨਾਲ ਰਹਿਣ ਦੀ। ਹੁਣ ਇਹ ਆਪਾਂ ਉਡਾ ਦਈਏ, ਆਪਣੇ ਪਾਸ ਹੀ ਆਊਗਾ, ਆਸੇ ਪਾਸੇ ਨਹੀਂ ਜਾਂਦਾ ਇਹ। ਹਾਂਜੀ ਹਾਂਜੀ,
ਤੁਹਾਡੇ ਕੋਲ ਹੀ ਆਊਗਾ, ਹੋਰ ਪਾਸੇ ਨਹੀਂ ਕਿਤੇ ਜਾਂਦਾ।
ਪਾਸੇ ਨਹੀਂ ਜਾਂਦਾ ਜੀ। ਹਾਂਜੀ ਹਾਂਜੀ।
ਤਾਂ ਮੰਨ ਲਓ ਜਿਵੇਂ ਮੰਨ ਲਓ ਕਹਿੰਦੇ ਜਿੱਥੇ ਮਰਜ਼ੀ ਚਲਿਆ ਜਾਵੇ ਬਾਜ, ਆਪਣੀ ਜਿਹੜੀ ਥਾਂ ਤੇ ਜੇ ਮੰਨ ਲਓ ਤੁਸੀਂ ਰੱਖਿਆ ਹੋਇਆ ਤੁਹਾਡੇ ਕੋਲ ਸ਼ਾਮ ਨੂੰ ਪਹੁੰਚ ਜਾਊਗਾ। ਜੇ ਮੰਨ ਲਓ ਕਿਤੇ ਭਟਕਦਾ ਨਹੀਂ, ਇੱਕ ਰਸਤਾ ਨਹੀਂ ਭਟਕਦਾ
ਭਟਕਦਾ ਨਹੀਂ, ਉਰੇ ਬਾਜ ਨੂੰ ਪਤਾ ਹੈ ਕਿ ਮੈਂ ਹੁਣ ਕਿਸ ਥਾਂ 'ਤੇ ਰਹਿੰਦਾ ਜੀ। ਬਾਜ ਨੂੰ ਹੁਣ ਅਸੀਂ ਛੱਡ ਦਿੰਦੇ ਹਾਂ, ਉਹ ਆ ਜਾਂਦਾ, ਭਾਵੇਂ ਹਫ਼ਤੇ ਬਾਅਦ ਆਵੇ, ਮਹੀਨੇ ਬਾਅਦ ਆਵੇ, ਆਉਣਾ ਸਾਡੇ ਪਾਸ ਹੀ ਆ ਜੀ। ਹਾਂਜੀ ਹਾਂਜੀ
ਆ ਜਾਣਾ ਇਹਨੇ, ਪੱਕਾ ਆਉਣਾ ਉੱਥੇ ਜਿੱਥੇ ਮੰਨ ਲਓ ਜਿਵੇਂ ਤੁਸੀਂ ਪਾਲਿਆ ਤੁਹਾਡੇ ਕੋਲ ਆਉਣਾ ਇਹਨੇ।
ਹਾਂਜੀ ਹਾਂਜੀ, ਆ ਜਾਂਦਾ ਜੀ। ਹੁਣ ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਗੌਰਮੈਂਟ ਸਾਹਿਬ ਮੋਰਚਾ ਮੋਹਾਲੀ ਦਿੱਲੀ, ਉੱਥੇ ਮੋਹਾਲੀ ਲੱਗਿਆ ਹੋਇਆ ਵਾ। ਅਸੀਂ ਉਹ ਉੱਥੇ ਰਹਿ ਰਹੇ ਹਾਂ ਜੀ। ਉਹਨੇ ਹੁਣ ਜਿਹਦੇ ਪੜਾਅ 'ਤੇ ਅਸੀਂ ਖੁੱਲ੍ਹਾ ਛੱਡ ਦਿੰਦੇ ਇਹਨੂੰ, ਹੁਣ ਇੱਥੇ ਭੀੜ ਕਰਕੇ ਫਿਰ ਕਈ ਵਾਰ ਡਰ ਜਾਂਦਾ ਜਾਂ ਇੱਧਰ ਉੱਧਰ ਹੋ ਜਾਵੇ। ਹਾਂ, ਉਹ 'ਤੇ ਖੁੱਲ੍ਹਾ ਛੱਡ ਦਿੰਦੇ, ਪਰ ਵਾਪਸ ਆ ਜਾਂਦਾ ਜੀ। ਹਾਂਜੀ ਹਾਂਜੀ।
ਤਾਂ ਹੁਣ ਇਹਦੀ ਉਮਰ ਕਿੰਨੀ ਆ?
1.5 ਸਾਲ ਹੈ ਜੀ ਉਮਰ।
1.5 ਸਾਲ ਦੀ ਉਮਰ।
ਹਾਂਜੀ ਹਾਂਜੀ, ਉਹ ਬੱਚਾ ਪਾਲਿਆ ਹੋਇਆ ਜੀ, ਨਿੱਕਾ ਜਿਹਾ ਲੈ ਕੇ।
ਬੱਚਾ ਪਾਲਿਆ ਸੀ ਤੁਸੀਂ।
ਹਾਂਜੀ ਹਾਂਜੀ
ਮਤਲਬ ਇਹਦੇ ਨਾਲ ਵੀ ਜੇ ਮੰਨ ਲਓ ਘਰ ਦੇ ਜੀਆਂ ਨਾਲ ਪਿਆਰ ਪੈ ਜਾਂਦਾ, ਫਿਰ ਇਸੇ ਤਰ੍ਹਾਂ ਪਿਆਰ ਪੈ ਜਾਂਦਾ।
ਹਾਂਜੀ ਹਾਂਜੀ, ਬਹੁਤ ਪ੍ਰੇਮ ਆ ਜੀ ਸਾਰੇ ਬੱਚਿਆਂ ਦਾ ਵੀ, ਉੱਥੇ ਜਿੰਨੇ ਦਲ ਪੰਥ ਵੀ ਨਿੱਕੇ ਨਿੱਕੇ ਬੱਚੇ ਰਹਿੰਦੇ ਜੀ। ਹਾਂਜੀ, ਸਾਰਿਆਂ ਦਾ ਬਹੁਤ ਪ੍ਰੇਮ ਹੈ ਜੀ।
ਤਾਂ ਸ਼ਿਕਾਰ ਫਿਰ ਇਹ ਆਪ ਹੀ ਕਰਦਾ ਜਾਂ ਤੁਸੀਂ ਪਾਉਂਦੇ ਹੋ?
ਨਹੀਂ, ਕਿਉਂਕਿ ਆਪਾਂ ਪਾਲਿਆ ਹੋਇਆ ਜੀ, ਜਿੱਦਾਂ ਇਹਨੂੰ ਇਹਦਾ ਮਾਂ ਪਿਓ ਟਰੀਟ ਕਰਦਾ ਫਿਰ ਇਹਨੂੰ ਸ਼ਿਕਾਰ, ਬਾਕੀ ਹੁਣ ਕਰ ਲੈਂਦਾ ਸ਼ਿਕਾਰ, ਪਰ ਉਨੀ ਹਲੇ ਉਹ ਬਣੀ ਨਹੀਂ ਹੈ ਗੱਲਬਾਤ। ਹਾਂਜੀ ਹਾਂਜੀ।
ਮੰਨ ਲਓ ਤੁਸੀਂ ਜਿਵੇਂ ਮੰਨ ਲਓ ਡਲੇ ਛਕਦੇ ਹੋ ਤਾਂ ਉਹਦੇ ਨਾਲ ਪਾ
ਹਾਂ, ਡਲੇ ਛਕਾਉਂਦੇ ਜੀ ਇਹਨੂੰ। ਹਾਂਜੀ।
ਮੰਨ ਲਓ ਬਾਜ ਦੀ ਖਾਸੀਅਤ ਹੋਰ ਜੇ ਪੁੱਛਣੀ ਹੋਵੇ ਕੋਈ, ਮੰਨ ਲਓ ਸਪੈਸੀਫਿਕ ਚੀਜ਼ ਕੋਈ ਬਾਜ ਦੀ ਹੋਵੇ, ਮੰਨ ਲਓ ਕੋਈ ਹੋਰ ਖਾਸੀਅਤ ਹੋਵੇ ਬਾਜ ਦੀ ਜਿਹੜੀ ਮੰਨ ਲਓ ਸਪੈਸੀਫਿਕ ਚੀਜ਼ ਜਿਹੜੀ ਖਾਂਦਾ ਕੀ, ਇਹੀ ਖਾਂਦਾ, ਡਲੇ ਹੀ ਖਾਂਦਾ ਸਵੇਰ ਸ਼ਾਮ?
ਹਾਂਜੀ ਹਾਂਜੀ।
ਹੋਰ ਕੁਝ ਨਹੀਂ ਖਾਣਾ ਇਹ ਤੋਂ ਬਿਨਾਂ ਇਹਨੇ?
ਨਹੀਂ, ਹਾਂ, ਨਹੀਂ ਬਾਬਾ ਜੀ, ਜਦੋਂ ਉਹਦਾ ਆਹਾਰ ਹੀ ਇਹ ਹੈ ਜੀ, ਉਹਨੇ ਡਲੀ ਛਕਣੀ ਹੈ ਬਾਬਾ ਜੀ। ਹਾਂਜੀ।
ਕਦੇ ਪਿੰਜਰੇ 'ਚ ਨਹੀਂ ਰਹਿੰਦਾ ਇਹ, ਹਨਾ?
ਆਪਾਂ ਕਿਹੜਾ ਪਿੰਜਰੇ ਮੇ ਰੱਖਿਆ ਹੋਇਆ, ਇਹ ਆਜ਼ਾਦ ਹੀ ਹੈ ਜੀ ਆਪਣਾ ਵੀ।
ਪਿੰਜਰੇ 'ਚ ਵੈਸੇ ਵੀ ਰਹਿ ਨਹੀਂ ਸਕਦਾ ਇਹ।
ਨਹੀਂ, ਇੱਕ ਆਪ ਬੰਦਾ ਨਹੀਂ ਰਹਿ ਸਕਦਾ ਜੀ, ਪੰਛੀ ਨੇ ਕੀ ਰਹਿਣਾ ਹੈ? ਕਿਉਂ ਬਾਬਾ ਜੀ, ਗੁਲਾਮੀ ਨਹੀਂ, ਹਾਂ, ਗੁਲਾਮੀ ਨਹੀਂ ਕਰ ਸਕਦਾ ਬਾਜੀ ਕਦੇ ਵੀ। ਇਹੀ ਇੱਥੇ ਇਹੀ ਤਾਂ ਇਸੇ ਕਰਕੇ ਮਹਾਰਾਜ ਨੇ ਆਪਾਂ ਨੂੰ ਬਖਸ਼ਿਆ ਹੋਇਆ ਕਿ ਉਸ ਤਰ੍ਹਾਂ ਗੁਰਸਿੱਖ ਵੀ ਕਦੇ ਵੀ ਗੁਲਾਮੀ ਨਹੀਂ ਕਰ ਸਕਦਾ ਜੀ। ਹਾਂਜੀ।
ਤਾਂ ਮੰਨ ਲਓ ਗੁਰੂ ਸਾਹਿਬ ਨੇ ਬਾਜ ਦੇ ਗੁਣਾਂ ਤੋਂ ਸੰਦੇਸ਼ ਵੀ ਦਿੱਤੇ ਨੇ ਸਿੱਖਾਂ ਨੂੰ।
ਹਾਂਜੀ ਹਾਂਜੀ ਹਾਂਜੀ, ਕਿ ਆਪਦੇ ਜੀਵਨ ਪੱਧਰ ਨੂੰ ਇਸ ਦੀ ਇਸੇ ਤਰ੍ਹਾਂ ਤੁਸੀਂ ਵੀ ਉੱਚਾ ਰੱਖਣਾ ਵਾ। ਹਾਂਜੀ।
ਤਾਂ ਦੇਖ ਸਕਦੇ ਹੋ ਤੁਸੀਂ ਨਿਹੰਗ ਸਿੰਘ ਇਹਨਾਂ ਨੇ।
ਗੁਰੂ ਸਾਹਿਬ ਵੀ ਤਾਂ ਹੀ ਰੱਖਦੇ ਸੀ ਨਾ।
ਅੱਛਾ,
ਹਾਂ, ਗੁਰੂ ਸਾਹਿਬ ਵੀ ਬਾਜ ਤਾਂ ਹੀ ਰੱਖਦੇ ਸੀਗੇ। ਹਾਂ, ਕਿਰਦਾਰ ਹੀ ਉੱਚਾ ਹੈ, ਬਹੁਤ ਵੱਡਾ ਕਿਰਦਾਰ ਆ।
ਤਾਂ ਇਹਦੇ ਰਾਹੀਂ ਮੰਨ ਲਓ ਇਹਦੇ ਗੁਣਾਂ ਨੂੰ ਗ੍ਰਹਿਣ ਕਰਨ ਦੀ ਗੁਰੂ ਸਾਹਿਬ ਨੇ ਜਿਹੜੀ ਸਿੱਖਾਂ ਨੂੰ ਪ੍ਰੇਰਨਾ ਦਿੱਤੀ।
ਹਾਂ, ਬਿਲਕੁਲ ਬਿਲਕੁਲ, ਇਹੀ ਗੱਲ ਆ, ਕਿਉਂਕਿ ਟੌਪ ਤੇ ਹੀ ਬਹਿੰਦਾ, ਟੌਪ ਤੇ ਹੀ ਉੱਡਦਾ, ਤੇ ਇਹ ਕਦੇ ਵੀ ਪਿੰਜਰੇ 'ਚ ਨਹੀਂ ਰਹਿੰਦਾ। ਤੋੜ ਦੂਗਾ ਜਾਂ ਆਪ ਮਰ ਜੂਗਾ ਜਾਂ ਪਿੰਜਰਾ ਤੋੜ ਦੂਗਾ।
ਅੱਛਾ
ਹਾਂ, ਬਾਜ ਦੀ ਤਾਂ ਇੱਕ ਖਾਸੀਅਤ ਆ, ਨੀਵੀਂ ਜਗ੍ਹਾ ਨਹੀਂ ਬੈਠਣਾ ਇਹਨੇ।
ਅੱਛਾ, ਸ਼ਿਕਾਰ ਵੀ ਆਪ ਕਰਨਾ।
ਹਾਂ, ਸ਼ਿਕਾਰ ਵੀ ਆਪ ਕਰਨਾ। ਹਾਂ।
ਤਾਂ ਦੇਖ ਸਕਦੇ ਹੋ ਤੁਸੀਂ ਨਿਹੰਗ ਸਿੰਘ ਜਿਨ੍ਹਾਂ ਨੇ ਬਾਜ ਰੱਖਿਆ ਹੋਇਆ ਸੀ, ਗੁਣ ਨੇ ਜਿਹੜੇ ਬਾਜ ਦੇ ਉਹ ਦੱਸੇ ਨੇ ਕਿ ਜਿਹੜੇ ਗੁਣ ਬਾਜ ਦੇ ਵਿੱਚ ਨੇ, ਗੁਰੂ ਸਾਹਿਬ ਨੇ ਉਹੀ ਗੁਣ ਗ੍ਰਹਿਣ ਕਰਨ ਦੇ ਲਈ ਸਿੱਖਾਂ ਨੂੰ ਵੀ ਪ੍ਰੇਰਨਾ ਜਿਹੜੀ ਉਹ ਦਿੱਤੀ ਸੀ। ਕੈਮਰਾ ਪਰਸਨ ਦਵਿੰਦਰ ਦੇ ਨਾਲ ਮੈਂ Rajveer Singh, pro Punjab TV, SriFatehgarhSahib.